ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Varish news twenty-four ਤੇ ਮੈਂ ਹਾਂ ਪ੍ਰਗਟ ਸਿੰਘ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਝਬਾਲ ਦੇ ਵਿੱਚ ਸੋਹਲ ਦੇ ਵਿੱਚ ਖੜੇ ਆ, ਜਿੱਥੇ ਕਿ ਇੱਕ ਬਜ਼ੁਰਗ ਦੇ ਛੇ ਪੁੱਤਰ ਸਨ। ਮਿਹਨਤ ਮੁਸ਼ੱਕਤ ਕਰਕੇ ਬਾਪੂ ਨੇ ਆਪਣੇ ਪੁੱਤਰਾਂ ਨੂੰ ਜਵਾਨ ਕੀਤਾ, ਪਾਲਿਆ, ਔਰ ਜਦੋਂ ਬਾਪੂ ਆਪ ਖੁਦ ਮੰਜੇ ਤੇ ਲੇਟ ਗਿਆ ਤੇ ਪੁੱਤਰਾਂ ਨੇ ਉਹਦੀ ਸੇ ਦੇਖਭਾਲ ਕਰਨ ਦੀ ਬਜਾਏ ਉਹਨੂੰ ਆਸ਼ਰਮ ਭੇਜ ਦਿੱਤਾ। ਅੱਜ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ ਸੀ ਇਹ, ਪਿੰਡ ਦੇ ਜਿਹੜੇ ਲੋਕ ਨੇ ਉੱਥੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਹੈ ਜੀ ਇਹ ਸਾਰਾ ਮਸਲਾ ਕੀ ਆ। ਜੀ ਆਪਣਾ?
ਮੇਰਾ ਨਾਮ ਬੱਬੂ ਸੰਧੂ।
ਅੱਜ ਜਿਹੜਾ ਮਸਲਾ ਹੈ ਅ, ਘਰ ਦੇ ਵਿੱਚ ਪਿਆ ਹੋਇਆ ਇੱਕ ਬਜ਼ੁਰਗ ਦਾ, ਕੀ ਮਸਲਾ ਜੀ ਇਹ ਸਾਰਾ?
ਇਹ ਵੀਰ ਜੀ ਮਸਲਾ ਇਹ ਆ, ਪਹਿਲੋਂ ਦੇ ਹੋਏ ਦੋ ਵਿਆਹ, ਤਿੰਨ ਚਾਰ ਬੱਚੇ ਪਹਿਲੇ ਵਿਆਹ ਦੇ ਆ, ਦੋ ਗੁੱਡੀਆਂ ਪਹਿਲੀਆਂ, ਇਹ ਅੱਠ ਨੌ ਬੱਚੇ ਆ।
ਹੂੰ ਹੂੰ ਜੀ, ਹੂੰ।
ਹੁਣ ਬਜ਼ੁਰਗ ਮੰਜੇ ਤੇ ਪੈ ਗਿਆ, ਉਹਨੂੰ ਕੋਈ ਸਾਂਭਦਾ ਨਹੀਂ।
ਹੂੰ। ਹੂੰ।
ਇਹ ਸਮਾਨ ਨੂੰ ਦੂਜਿਆਂ ਦਾ ਮੇਰਾ, ਤੀਜਿਆਂ ਦਾ ਮੇਰਾ, ਉਹਦੀ ਤਾਂ ਕੋਈ ਦੇਖਭਾਲ ਕਰਨੀ ਡਿਆ।
ਹੂੰ। ਹੁਣ ਉਹ ਬਜ਼ੁਰਗ ਕਿੱਥੇ ਨੇ?
ਬਜ਼ੁਰਗ ਹੈਗਾ ਆਸ਼ਰਕਾ ਹਾਂਜੀ।
ਆਸ਼ਰਮ ਲੈ ਗਏ ਆ। ਤੇ ਇਹਨਾਂ ਛਾਂ ਪੁੱਤਰਾਂ ਦੇ ਵਿੱਚੋਂ ਕਿਸੇ ਨੇ ਵੀ ਦੇਖਭਾਲ ਨਹੀਂ ਕੀਤੀ?
ਕਿਸੇ ਨੇ ਦੇਖਭਾਲ ਕੀਤੀ। ਇੱਥੇ ਟੁੱਟਾ ਦਾ ਮੰਜਾ ਦਾ।
ਉਹਨਾਂ ਦੇ ਵਿੱਚੋਂ ਇੱਕ ਪੁੱਤਰ ਉਹਨਾਂ ਦੇ ਕਹਿੰਦੇ ਸਿੱਧਾ ਕੋਈ
ਸਿੱਧਾ ਆਵੇ ਖਲੋਤਾ ਤੇ ਇੱਕ ਪੂਰਾ ਹੋ ਗਿਆ,
ਨਾ ਖੜਾ।
ਇਹ ਅੱਛਾ, ਜਿਹੜਾ ਜਿਹਦਾ ਐਕਸੀਡੈਂਟ ਹੋਇਆ, ਮੌਤ ਹੋਈ, ਉਹ ਕਿੱਦਾਂ ਦਾ ਸੀ ਉਹ ਬੱਚਾ?
ਐਕਸੀਡੈਂਟ ਹੋ ਗਿਆ। ਮੁੰਡਾ ਬੜਾ ਗੋਡੀ, ਉਹ ਸਹੀ।
ਬਹੁਤ ਗੋਡੇ ਭਾਜੀ, ਬਹੁਤ ਗੋਡੇ ਸੀ ਮੁੰਡਾ।
ਉਹਦੀ ਵਾਈਫ ਵੀ ਹੈਗੀ ਆ, ਦੋ ਬੱਚੇ ਉਹਦੇ।
ਉਹਦੇ ਦੋ ਬੱਚੇ ਆ।
ਹੂੰ ਹੂੰ
ਉਹ ਸਹੀ।
ਉਹ ਵੇਖੋ, ਉਹਨਾਂ ਦੀ ਵਾਈਫ ਆਈ ਆ, ਦੋ
ਹਾਂਜੀ, ਉਹ ਸਹੀ ਜੋ।
ਇਹ ਹੁਣ ਸਾਰੇ ਲੜਾਈ ਪਾਉਣੇ, ਗਾਲਾਂ ਕੱਢੀ ਇੱਕ ਦੂਜੇ ਨੂੰ।
ਬੱਚੇ ਉਹਨਾਂ ਦੇ।
ਮੌਜੂਦ ਆ ਸਾਡੇ ਨਾਲ ਜਿਹੜਾ ਬਾਪੂ ਦਾ ਸਭ ਤੋਂ ਛੋਟਾ ਪੁੱਤਰ ਸੀ, ਉਹਦੇ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਪੁੱਤ- ਅਹ ਹਾਂਜੀ ਕਾਕੇ, ਕੀ ਨਾਂ ਤੇਰਾ?
ਮੇਰਾ ਨਾਂ ਰਵੀ।
ਅਹ ਰਵੀ, ਤੇਰੇ ਪਾਪਾ ਦੀ ਜਿਹੜੇ ਤੁਹਾਡੇ ਡੈਡੀ ਸੀ, ਤੁਸੀਂ ਚਾਰ ਪੰਜ ਭਰਾ ਸੀ, ਦੇਖਭਾਲ ਕੌਣ ਕਰਦਾ ਸੀ ਉਹਦੀ?
ਹਾਂਜੀ। ਬੇਗਵਾਰ ਮੈਂ ਹੀ ਕਰਦਾ ਸੀ।
ਦੂਜੇ ਕਰਦੇ ਨਹੀਂ ਸੀ?
ਨਹੀਂ, ਦੂਜੇ ਨਹੀਂ ਕਰਦੇ।
ਉਹ ਕੀ ਕਰਦੇ ਸੀ?
ਦੂਜੇ ਉਹ ਕੁੱਟਮਾਰ ਕਰਦੇ ਸੀ।
ਕੁੱਟਮਾਰ ਕਰਦੇ ਸੀ?
ਹਾਂਜੀ।
ਹਾਂ, ਇਹ ਸਿੱਧਾ
ਤੈਨੂੰ ਹੁਣ ਪ੍ਰਸ਼ਾਦਾ ਪਾਣੀ ਤੇਰਾ ਕਿਸ ਤਰ੍ਹਾਂ ਚੱਲਦਾ?
ਪ੍ਰਸ਼ਾਦਾ ਪਾਣੀ ਮੈਂ ਕਿਸੇ ਦੇ ਘਰਾਂ ਨੂੰ ਖਾਣ ਦਿਆ ਜੀ।
ਮਾਤਾ ਨਹੀਂ ਹੈਗੀ?
ਨਾ, ਮਾਤਾ ਨਹੀਂ ਹੈਗੀ, ਮਾਤਾ ਪੂਰੀ ਹੋ ਗਈ।
ਅੱਛਾ, ਤੇ ਜਿਹੜਾ ਤੁਹਾਡਾ ਬ੍ਰਦਰ ਦੀ ਡੈਥ ਹੋਈ ਆ, ਉਹ ਕਿਦਾਂ ਦਾ ਸੀ?
ਹਾਂਜੀ। ਉਹ ਉਹ ਬਹੁਤ ਸੋਹਣਾ ਸੀ।
ਅੱਛਾ, ਹੂੰ ਉਹਦੇ ਕਿੰਨੇ ਬੱਚੇ ਨੇ ਤੇ ਉਹਨਾਂ ਦੀ ਵਿਆਹ ਹੋਇਆ ਸੀ ਉਹਦਾ?
ਹਾਂਜੀ। ਤੇ ਉਹਦੇ ਉਹਦੇ ਹਾਂਜੀ, ਉਹਦਾ ਵਿਆਹ ਸੀ, ਦੋ ਦੋ ਨਿਆਣੇ ਉਹਦੇ।
ਹੁਣ ਸਾਰਾ ਮਸਲਾ ਕੀ ਆ ਘਰ ਨੂੰ ਲੈ ਕੇ?
ਇਹ ਘਰ ਵੇਚਣਾ ਚਾਹੁੰਦਾ ਵਾ। ਇਹ ਦੋਵੇਂ ਇਹ ਇਹ ਹੋਈ ਦੋਵੇਂ ਹੁਣ ਆਏ ਆ।
ਜਿਹੜੇ ਹੁਣ ਆਏ ਆ
ਇਹ ਕੁਛ ਵੀ ਨਹੀਂ ਲੱਗਦੇ।
ਭਰਾ ਨਹੀਂ ਵੀ ਉਹਨੇ ਕਹਿਤਾ ਵੀ
ਪਹਿਲੇ ਆ।
ਇਹ ਪਹਿਲੇ
ਉਹ ਜਦੋਂ ਉਹਨੇ ਵੀਡੀਓ ਤੇ ਉਹਨੇ ਵੀ ਕਿਹਾ ਆ ਵੀ ਸਾਡੇ ਕੋਲ ਕਿ ਇਹਨਾਂ ਨਾਲ ਲਿੰਕ ਦਿੰਕ ਹੀ ਨਹੀਂ ਆਏ, ਅੱਜ ਆਣ ਕੇ ਕਦਮ ਮਾਲਕਣ ਬਣਨ।
ਇਹਨਾਂ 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 ਦਾ ਨੰਕ ਡੰਕ ਨਹੀਂ ਆ ਸਾਡਾ।
ਇਹਨਾਂ ਦੀ ਕੋਈ ਮਾਲਕ ਹੈਗੀ ਨਹੀਂ ਆ ਮਾਲਕੀ ਇਹਨਾਂ ਦੀ। ਜਦੋਂ ਸਾਰੀ ਜ਼ਿੰਦਗੀ ਉਹ ਭਾਜੀ ਇੱਥੇ ਕਦੀ ਕਿਤੇ ਮੰਜਾ, ਕਦੀ ਕਿਤੇ, ਕਦੀ ਕਿਸੇ ਨੂੰ ਕਹਿਣਾ ਪਾਣੀ ਪਿਆਓ, ਕਦੀ ਕਿਸੇ ਨੂੰ ਕਹਿਣਾ ਪਾਣੀ ਪਿਆਓ।
ਇਹਨਾਂ ਇਹਨਾਂ ਦਾ ਇਹਨਾਂ ਦਾ ਨੰਕ ਡੰਕ ਨਹੀਂ ਆ। ਹਾਂ,
ਇਹ ਵਿਚਾਰਾ ਇਕੱਲਾ ਹੀ ਉਹਦਾ ਕਿੱਧਰ ਕਰਦਾ ਸੀ ਜੋ।
ਮਤਲਬ ਬ- ਬਾਹਰ ਹੀ ਪਿਆ ਰਹਿੰਦਾ ਸੀ ਉਹ ਬਜ਼ੁਰਗ?
ਇੱਥੇ ਭਾਜੀ ਇੱਥੇ ਪਏ ਰਹਿੰਦੇ ਆ
ਬਾਹਰ ਹੀ ਪਿਆ ਰਹਿੰਦਾ, ਇੱਥੇ ਪਿਆ ਰਹਿੰਦਾ ਸੀ।
ਹੂੰ
ਧੁੱਪੇ ਛਾਵੇਂ ਵੀ ਕਿਸੇ ਨੇ ਲੰਘਣਾ ਸੜਕ ਤੋਂ ਤਾਂ ਵੀ ਕਿਸੇ ਨੇ ਉਹਨੇ ਆਵਾਜ਼ ਮਾਰਨੀ, ਮੈਨੂੰ ਧੁੱਪੇ ਛਾਵੇਂ ਕਰ ਜੋ,
ਧੁੱਪੇ ਛਾਵੇਂ ਕਿਸੇ ਨੇ ਨਹੀਂ ਕਰਨਾ ਸੀ। ਹਾਂ,
ਹੂੰ
ਕਿਸੇ ਨੂੰ ਪਾਣੀ ਪਿਆਇਓ, ਪਾਸਾ ਮੋੜਨਾ। ਉਹਨੂੰ ਇਹੋ ਹੀ ਕਹਿ ਦਿੰਦੇ ਹੁੰਦੇ ਸੀ ਚੌਵੀ ਘੰਟੇ, ਤੇਰਾ ਸਿਆਪਾ, ਤੂੰ ਕਦੋਂ ਮਰੇ ਤੇ ਅਸੀਂ ਕਦੋਂ ਸੌਖੇ ਹੋਈਏ।
ਹਾਂਜੀ ਹਾਂਜੀ ਹਾਂਜੀ।
ਇਹੋ ਕੁਝ ਹੀ ਕਿਹਾ ਜਾਣਾ ਸਾਰੀ ਜ਼ਿੰਦਗੀ।
ਜਿਹੜਾ ਘਰ ਦਾ ਸਮਾਨ ਆ, ਉਹ ਕਿਹਨੇ ਬਣਾਇਆ?
ਉਹ ਭਾਈ ਇਹ ਉਹਨੇ ਹੀ ਬਣਾਇਆ ਸਭ, ਮਾਲਕ ਹੀ ਆ ਘਰ ਦਾ ਜਿਹੜਾ ਬਜ਼ੁਰਗ ਹੈ, ਉਹਨੇ
ਉਹ ਉਹ ਸਾਰਾ ਸਮਾਨ ਮੈਂ ਹੀ ਬਣਾਇਆ ਸੀ।
ਬਜ਼ੁਰਗ ਬਜ਼ੁਰਗ ਨੇ ਬਣਾਇਆ ਸਾਰਾ?
ਬਣਾਇਆ। ਹਾਂ, ਬਜ਼ੁਰਗ ਨੇ ਬਣਾਇਆ।
ਉਹਨੇ ਉਹਨੇ ਬਜ਼ੁਰਗ ਨੇ ਬਣਾਇਆ ਸੀ ਸਮਾਨ ਜ਼ਿਆਦਾ ਸਾਰਾ ਹੀ।
ਇੱਥੇ ਆ ਜਿੰਨੇ ਵੀ ਆਏ ਆ, ਕਿਸੇ ਨੇ ਦੁੱਖੀ ਦਾ ਨਹੀਂ ਬਣਾਇਆ।
ਇਹਨੇ ਦੁੱਕੀ ਦਾ ਨਹੀਂ ਬਣਾਇਆ ਜੀ।
ਕੰਮ ਕੰਮ ਕੀ ਕਰਦਾ?
ਉਹ ਮੁੰਡਾ ਰਾਤ ਜਿਹਦੀ ਡੈਥ ਹੋ ਗਈ ਆ, ਉਹ ਇਹ ਸਬਜ਼ੀ ਦਾ ਕੰਮ ਕਰਦੇ ਸੀ ਭਾਜੀ,
ਇਹ ਇਹ ਕੰਮ ਕੀ ਕਰਦੇ ਨੇ?
ਸਬਜ਼ੀ ਦਾ ਕੰਮ ਕਰਦਾ।
ਗੇੜਾ ਗੂੜਾ ਸਬਜ਼ੀ ਦਾ ਲਾਉਂਦੇ ਹੁੰਦੇ।
ਇਹਦੇ ਬਾਪੂ ਦੇ ਜਿਹੜੇ ਮ, ਨੇ- ਬੱਚੇ ਸੀ, ਇਹ ਕਰਦੇ ਸੀ?
ਉਹ ਜਿਹੜਾ ਭਾਈ ਇੱਕ ਡੈਥ ਹੋ ਗਈ ਆ, ਉਹ ਮੰਡੀਆਂ 'ਚ ਵਿਚਾਰਾ ਰਾਤ ਤੇ ਕੰਮ ਕੁਮ ਕਰਦਾ ਰਿਹਾ ਮੰਡੀਆਂ ਦੇ ਵਿੱਚ।
ਉਹ ਮੰਡੀਆਂ ਦਾ ਕੰਮ ਕਰਦਾ ਸੀ।
ਆਹ ਕਬਾੜ ਦੀ ਦੁਕਾਨ ਤੇ ਲੱਗਾ ਰਿਹਾ। ਉਹ ਜਿਹੜਾ ਕਹਿ ਰਿਹਾ ਮੇਰੀ ਰੇੜੀ, ਮੇਰਾ ਸਮਾਨ, ਉਹਨੇ ਐਸ਼ ਪ੍ਰਸਤੀ ਕਰ ਛੱਡੀ।
ਹਾਂਜੀ। ਹਾਂਜੀ।
ਜੀ, ਮੇਰੇ ਪਾਪਾ ਰਹਿੰਦੇ ਸੀ ਬਿਮਾਰ, ਮੰਜੇ ਤੇ ਪੈਰਾਲਾਈਜ਼ ਹੋਇਆ ਸੀ, ਨਾ ਮੋਟਰਸਾਈਕਲ ਤੇ ਨਾ ਹੋਰ।
ਹੂੰ ਹੂੰ
ਭਾਈ ਜਿੱਦਣ ਭੈਣ ਜਾਂਦੀ ਆ ਮੇਰੀ ਭਾਬੀ ਮੇਰੀ।
ਉਹਨਾਂ ਨੂੰ ਪੈਰਾਲਾਈਜ਼ ਹੋਇਆ ਸੀ, ਤੁਸੀਂ ਜਵਾਨ ਹੋ, ਹੱਟੇ ਕੱਟੇ ਹੋ, ਉਹਨਾਂ ਨੂੰ ਸਾਂਭਿਆ ਨਹੀਂ ਕਿਉਂ?
ਹਾਂਜੀ ਹਾਂਜੀ।
ਅ- ਆਸ਼ਰਮ ਕਿਉਂ ਭੇਜ ਦਿੱਤਾ ਜੀ?
ਭਾਜੀ ਆਸ਼ਰਮ ਭਾਜੀ ਅਸੀਂ ਨਹੀਂ ਭੇਜਿਆ, ਤਾਈ ਹਟਾੜੀ ਨੇ।
ਆਸ਼ਰਮ ਗਏ, ਅਸੀਂ ਵਾਪਸ ਲੈ ਕੇ ਆਈਏ ਉਹਨੂੰ।
ਭਾਜੀ ਮੇਰਾ ਤਾਂ ਹੁਣ ਭਾਜੀ ਤੁਸੀਂ ਆਪ ਸਿਆਣੇ ਜੇ, ਮੇਰੇ ਕੋਲ ਹੁਣ ਭਾਜੀ ਰਾਤ ਵੀ ਮੇਰਾ ਕੰਡਾ ਵੀ ਹੁੰਦਾ। ਮੈਂ ਗਿਆ ਸੀ ਕਿ ਸ਼ਾਦੀ ਤੇ ਗਿਆ ਸੀ ਇੱਕ ਦਿਨ ਲਈ।
ਵਿਆਹ ਹੋਇਆ ਤੁਹਾਡਾ?
ਨਹੀਂ ਭਾਜੀ, ਮੇਰਾ ਮੈਰਿਜ ਨਹੀਂ ਹੋਈ।
ਤੇ ਤੁਸੀਂ ਅਹ, ਜਦੋਂ ਤੁਹਾਡੇ ਦੇ ਸਿਰ ਤੇ ਤੁਸੀਂ ਇਕੱਲੇ ਹੈਗੇ, ਪ੍ਰਸ਼ਾਦਾ ਛਕਣਾ, ਬੰਦਾ ਮਿਹਨਤ ਕਰਕੇ ਆਪਣੇ ਬਜ਼ੁਰਗ ਨੂੰ ਤੇ ਜਾ ਕੇ ਮਿਲ ਕੇ ਆਉਂਦਾ, ਉਹਨੂੰ ਲੈ ਕੇ ਆਉਂਦੇ ਤੁਸੀਂ?
ਸ- ਅਸੀਂ ਸਾਨੂੰ ਜੀ ਪਹਿਲੇ ਤੋਂ ਹੀ ਉਹਨਾਂ ਨੇ ਅਲੱਗ ਕੀਤਾ ਹੋਇਆ, ਸਾਡੀਆਂ ਦੋ ਫੈਮਲੀਆਂ ਸੀ।
ਹੂੰ।
ਅਸੀਂ ਹੁਣ ਇਸ ਕਰਕੇ ਉਹਨੇ ਉਹਨਾਂ ਨਾਲ ਪੁੱਛਣ ਗਿੱਛਣ ਵੀ ਚਲੋ ਸਾਡਾ ਪਿਓ ਆ, ਜਿੱਦਾਂ ਵੀ ਸਾਡੇ ਭਰਾ ਵਾ, ਅਸੀਂ ਉੱਥੋਂ ਵੀ ਸਾਰਾ ਕੁਝ ਇਹਨਾਂ ਉਹਨਾਂ ਨੂੰ ਘੱਟੋ ਘੱਟ ਹੋਇਆ ਲੱਗੇ ਆ ਪੰਜ ਛੇ ਮਹੀਨੇ।
ਪੰਜ ਛੇ ਮਹੀਨੇ।
ਹਾਂਜੀ, ਪਹਿਲਾਂ ਡੈਡੀ ਸਹੀ ਸੀ, ਉਦੋਂ ਨਹੀਂ ਸੀ।
ਤੇ ਉਹ ਰੇੜੀ ਇਹਨਾਂ ਨੇ ਉਦੋਂ ਲੈ ਗਏ। ਮੈਂ ਕਿਹਾ ਮੈਨੂੰ ਮੇਰੇ ਪਾਪਾ ਦੀ ਸੰਭਾਲ ਸੰਭਾਲ ਦੇ ਦਿਓ, ਆਹ ਰੇੜੀ ਖਰਾਬ ਹੋ ਗਈ ਸੀਗੀ। ਤੇ ਜਿਸ ਦਿਨ ਮੇਰਾ ਬ੍ਰਦਰ ਪੂਰਾ ਹੁੰਦਾ ਵਾ, ਮੈਂ ਉਹਦਾ ਮੇਰਾ ਬ੍ਰਦਰ ਆਇਆ ਮੇਰੇ ਕੋਲ, ਮੈਨੂੰ ਕਹਿੰਦਾ ਕਿ ਮੈਂ ਮਤਲਬ ਤੇਰੇ ਨਾਲ ਸੌਦਾ ਵੇਚਣਾ, ਮੇਰੇ ਵੱਲੋਂ ਸਹੁਰੇ ਮੈਨੂੰ
ਮੰਜੇ।
ਸੀਗਾ ਭਾਜੀ। ਉਦੋਂ ਵੀ ਭਾਜੀ ਇਹਨਾਂ ਨੇ ਇਹ ਨਹੀਂ ਵੇਖਿਆ ਕਿ ਇੱਥੇ ਕੋਈ।